ਮੇਰਾ ਨਾਮ ਰਾਮ ਲੁਖੇ ਜਿਹੜਾ ਝਗੜਾ ਆਇਆ ਵਾ ਕਿਸ ਕਾਰਨ ਕਰਕੇ ਝਗੜਾ ਆਇਆ ਜੀ ਇਹ ਮਿੱਟੀ ਦੇ ਖਾਤਰ ਕੋਠਿਆਂ ਨੇ ਕਰਤਾ ਕਿਸੇ ਆਪਣੀ ਮਿੱਟੀ ਪੁਣ ਆਪਣੇ ਆਪਣੀ ਨੀ ਮਗਰ ਮਿੱਟੀ ਪਾਰ ਇਸ ਹਾਂ ਮਿੱਟੀ ਨੇ ਜਿਹਦਾ ਕਤਲ ਹੋਇਆ ਕੀ ਲੱਗਦਾ ਦਾ ਡਾਈਓ ਓਕੇਵਲ ਸਿੰਘ ਜੇਠ ਕਿੰਨੀ ਉਮਰ ਸੀ ਉਹਦੀ ਜੀ ਉਹਦੀ ਉਮਰ 50 ਸਾਲ ਦੀ ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ 6 ਗੋਲੀਆਂ ਜਿੰਨਾਂ ਵੱਲੋਂ ਕਤਲ ਕੀਤਾ ਗਿਆ ਕੀ ਨਾਮ ਹੋਣਾ ਦਾ ਜੀ ਜਸਕਰਨ ਸਿੰਘ ਕਿਹੜੇ ਪਿੰਡ ਦਾ ਵਾਸੀ ਹੈ ਜੀ ਕਾਲੀਆ ਹੁਣ ਪੁਲਿਸ ਆਈਏ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ ਕੀ ਮੰਗ ਕਰਦੇ ਹੋ ਜੀ ਸਰ ਜੰਨੀ ਇਹਨਾਂ ਸਾਹਿਬਾਂ ਗਰੀਬ ਲੋਕ ਆਗੇ ਹਮ ਸਾਹਿਬ ਚਾਹੀਦਾ ਜਿਹੜਾ ਕਤਲ ਹੋਇਆ ਕਾਲੀਸ ਕਤਰੇ ਇੱਕ ਹੀ ਮਾਮਲਾ ਸਾਹਮਣੇ ਆਇਆ ਜੀ ਸਰ ਇੱਕ ਕ੍ਰਿਸ਼ਨ ਕੁਮਾਰ ਇੱਕ ਨਾਰਮਲ ਜਿਹਾ ਵਿਅਕਤੀ ਹੈ ਇਹਦਾ ਮਕਾਨ ਜਿਹੜਾ ਉਹ ਜਸਕਰਨ ਸਿੰਘ ਹੈਗਾ ਇਥੋਂ ਦਾ ਕਾਲੀਏ ਦਾ ਪਿਛਲੇ ਪਾਸੇ ਉਹਦਾ ਮਕਾਨ ਸੀ ਉਹਨੇ ਇਹਨਾਂ ਦੇ ਮਕਾਨ ਦੇ ਪਿਛਲੇ ਪਾਸੇ ਇੱਕ ਜਿਹਾ ਆਪਣੇ ਪਾਰਕ ਬਣਾਇਆ ਹੋਇਆ ਹੈ ਉਹਨੂੰ ਗਰੀਬ ਆਦਮੀ ਸੀ ਮੀਂਹ ਬਰਸਾਤ ਦਾ ਮੌਸਮ ਆ ਤੇ ਉਹਨੇ ਕਈ ਨਾ ਥੋੜੀ ਥੋੜੀ ਮਿੱਟੀ ਲਾ ਲਈ ਇਸੇ ਰੰਜਸ ਦੇ ਵਿੱਚ ਉਹਨੇ ਆ ਕੇ ਆਪਣੇ ਜਿਹੜਾ ਲਾਇਸੈਂਸੀ ਪਿਸਟਲ ਆ ਉਹਦੇ ਨਾਲ 6 ਗੋਲੀਆਂ ਇਹਦੇ ਤੇ ਫਾਇਰ ਕੀਤੀਆਂ ਇੱਕ ਗੋਲੀ ਉਹਦੀ ਜਿਹੜੀ ਆ ਹਾਰਟ ਵਾਲੇ ਪਾਸੇ ਲੱਗੀ ਆ ਤੇ ਉਹਦੀ ਮੌਤ ਹੋ ਗਈ ਆ ਇਹਨਾਂ ਦੇ ਮਰਦਿਆਂ ਦੀ ਜਿਹੜੇ ਅਸੀਂ ਸਟੇਟਮੈਂਟ ਰਿਪੋਰਟ ਕਰ ਲਈ ਆ ਤੇ ਐਫ ਆਈ ਆਰ ਦਰਜ ਕਰ ਰਹੇ ਆ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਊਗਾ ਕੌਜ਼ ਆਫ ਡੈਥ ਪਤਾ ਕੀਤਾ ਜਾਊਗਾ ਤੇ ਕਤਲ ਦਾ ਜਿਹੜਾ ਮਕਦਮਾ ਉਹ ਦਰਜ ਕੀਤਾ ਜਾ ਰਿਹਾ ਸਰ ਕਿੰਨੇ ਵਿਅਕਤੀਆਂ ਦੇ ਕੀਤਾ ਜਾ ਰਿਹਾ ਹੈ ਮਕਦਮਾ ਇਹ ਇੱਕ ਇਹਨਾਂ ਨੇ ਨੂੰ ਲਖਾਇਆ ਵਾ ਇਹਦਾ ਜਗਜਸ ਕਰਨ ਸਿੰਘ ਹੈ ਜਿਹਨੇ ਗੋਲੀ ਚਲਾਈ ਹੈ ਤੇ ਦੂਜਿਆਂ ਨੇ ਦੀ ਮਾਂ ਤੇ ਜਿਹੜੀ ਘਰ ਵਾਲੀ ਆ ਜਿਨ੍ਹਾਂ ਨੇ ਇਹਨੂੰ ਧਮਕਿਆ ਤੁਕਿਆ